ਲੋ ਵੀ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਬੱਚੇ ਆਏ ਹੋਏ ਨੇ। So sorry, first of all ਤਾਂ welcome ਹੈ ਜੀ ਸਾਰਿਆਂ ਦਾ HarmanHarjeetvlogs ਤੇ। ਸੋ ਵੀ ਛੁੱਟੀਆਂ ਕਰਕੇ ਬੱਚੇ ਆਏ ਹੁੰਦੇ ਨੇ। ਸੋ ਮੰਮੀ ਹੋਣੀ ਲੱਗੇ ਨੇ ਅੱਜ ਟਿੱਕੀਆਂ ਬਣਾਉਣ। ਸੋ ਤੁਸੀਂ ਦੇਖਿਓ ਨਾਲ ਦੀ ਨਾਲ ਵਲੌਗ ਦੇ ਵਿੱਚ। ਸੋ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਚਲੋ ਮੈਂ ਉਰੀ ਸ਼ੂਟ ਕਰ ਰਿਹਾ ਇਕੱਲਾ ਹੀ, ਕਿਉਂਕਿ ਬਾਹਰ ਨੇ ਸਭ, ਰੌਲਾ ਪੈ ਰਿਹਾ ਪੂਰਾ। ਸੋ ਮੈਂ ਕਿਹਾ ਵੀ ਚਲੋ ਮੈਂ ਉਰੇ ਸਟਾਰਟ ਕਰਕੇ ਵਲੌਗ ਫੇਰ ਹੀ ਲੈ ਚੱਲਦਾ ਤੁਹਾਨੂੰ ਉਹਨਾਂ ਕੋਲ ਬਾਹਰ। ਲਓ ਜੀ, ਆਹ ਸ਼ਾਇਦ ਟਿੱਕੀਆਂ ਦੀ ਤਿਆਰੀਆਂ ਹੋਣ ਲੱਗ ਗਈਆਂ ਉੱਧਰ। ਭੈਣ ਕਰ ਰਹੇ ਨੇ ਕੱਦੂਕਸ ਆਲੂ, ਬੱਚਾ ਪਾਰਟੀ ਹੋ ਰਹੀ।
ਲਓ ਜੀ, ਟਿੱਕੀਆਂ ਬਣਾਉਣ ਦੇ ਲਈ ਆਲੂ ਕਰ ਲਏ ਮੰਮੀ, ਹੁਣ ਰਸ ਕੁੱਟ-ਕੁੱਟ ਕੇ ਪਾ ਰਹੇ ਨੇ ਵਿੱਚ। ਮਿਕਸੀ 'ਚ ਪੀਹ ਪੀਹ ਕੇ ਪਾ ਰਹੇ ਨੇ ਆਲੂਆਂ ਦੇ ਵਿੱਚ। ਕੀ ਪਾਇਆ ਮੰਮਾ?
ਚੌਲਾਂ ਦਾ ਆਟਾ। ਬਹੁਤ ਨੇ 3 ਚਮਚੇ। ਉਹ ਆਲੂ ਵੀ ਵਿੱਚ ਰਲਾਉਣੇ ਨੇ, ਉਹਨਾਂ 'ਚ ਮਾੜਾ ਜਿਹਾ ਨੂਣ ਜ਼ਿਆਦਾ ਹੀ ਆ।
ਬਹੁਤ ਪਾਉਣਾ ਪਾ ਲਓ ਹੋਰ, ਵੈਸੇ ਬਹੁਤ ਹੋਣਗੇ।
ਰਲਾਣੇ ਨੇ, ਘੱਟ ਪਾ ਦੇ।
ਮੈਂ ਕੱਪੜੇ ਲਾਹ ਕੇ ਆਉਣੇ ਨੇ ਉੱਪਰੋਂ। ਫਿਰ ਤੇਲ ਜਿਹੀ ਪੈ ਜਾਂਦੀ ਆ।
ਲਾਹਿਆ। ਲਾਹਿਆ ਲਾਹਿਆ।
ਮੜੇ ਹਵਾ ਜੀ ਤੇ ਵਧੀਆ ਚੱਲਦੀ ਸੀਗੀ, ਅੱਠ ਗਏ ਹੋਣਗੇ।
ਬੀਬੀ ਦੇ ਚੱਕ ਲਈਆਂ ਸਾਰੇ ਵੀ ਸਭ ਕੁਛ ਨੂੰ ਪਾਉਣੇ ਹੋਣਗੇ ਸਵੇਰੇ।
ਪਾਤਾ ਸਾਰਾ ਨੂਣ, ਮਿਰਚ, ਮਸਾਲਾ, ਹਿੰਗ, ਹਲਦੀ, ਚੌਲਾਂ ਦਾ ਆਟਾ ਪੀਹਾ ਹੋਇਆ, ਸਾਬਤਾ ਜੀਰਾ ਪਾ ਰਹੇ ਨੇ ਮੰਮੀ। ਹੁਣ ਸਾਰਾ ਕੁਛ ਕਰਨਗੇ ਮਿਕਸ, ਫੇਰ ਬਣਾਉਣਗੇ ਉਹਨਾਂ ਦੀਆਂ ਟਿੱਕੀਆਂ।
ਹੁਣ ਲਾਇਆ ਕੱਪੜੇ ਮੈਂ ਇਹਨੂੰ।
ਲਓ ਜੀ, ਮੰਮੀ ਲੱਗ ਗਏ ਨੇ ਹੁਣ ਰਲਾਉਣ ਸਾਰਾ ਕੁਛ। ਪੀੜ੍ਹੀ ਡਾਹ ਕੇ ਬੈਠ ਗਏ, ਇੰਨਾ ਟਾਈਮ ਖੜਿਆ ਨਹੀਂ ਜਾਂਦਾ। ਤੇ ਹੁਣ ਚੰਗੀ ਤਰ੍ਹਾਂ ਆਟਾ ਗੁੰਨਣਗੇ ਉਹਨਾਂ ਦਾ।
ਊਂ ਚਾਹੇ ਸਾਰੀ ਦਿਹਾੜੀ ਖੜੇ ਫਿਰੀ ਜਾਣ, ਜਦ ਜਣੀ ਮੱਥ ਕੇ ਖੜਨਾ ਹੁੰਦਾ ਫਿਰ ਲੱਤਾਂ ਜਾ।
ਨਹੀਂ, ਉਹ ਵੀ ਥੱਕ, ਲੱਤਾਂ ਆਕੜ ਜਾਂਦੀਆਂ ਨੇ ਖੜਿਆਂ ਦੀਆਂ।
ਹਾਂ।
ਹੁਣ ਤਾਂ ਚੀਜ਼ੀਆਂ ਵੀ ਦੋ ਵੀ ਪਲੱਗ ਵੀ ਕੱਢਤਾ ਤੁਸੀਂ ਤਾਂ, ਉਹ ਕਰੰਟ ਲੱਗ ਜੂ ਵਿੱਚ ਉਂਗਲੀਆਂ ਮਾਰ ਦੋ ਉਹਦੇ।
ਕਿਹਾ ਖਾ ਲਿਓ ਪਰ ਪਾਣੀ ਨਾ ਪੀਓ।
ਹਾਂ। ਹਾਂ, ਇਹ ਤੋਤੀ ਆ। ਚੀਜੀ ਪਾ ਕੇ ਦਵਾਂਗੇ। ਹਾਂ, ਚੀਜੀ। ਹੂੰ।
ਲਓ ਜੀ, ਤੇਲ ਪਾ ਲਿਆ ਆਪਾਂ ਨੇ। ਇੱਧਰ ਟਿੱਕੀਆਂ ਬਣ ਰਹੀਆਂ ਨੇ ਨਾਲ ਦੀ ਨਾਲ। ਨਾਲ ਦੀ ਨਾਲ ਤੇਲ ਗਰਮ ਹੋਏ ਤੋਂ ਜਾਣਗੀਆਂ ਤੇਲ ਦੇ ਵਿੱਚ, ਨਾਲ ਦੀ ਨਾਲ ਗਾਹਾਂ ਖਾਣ ਵਾਲਿਆਂ ਦੇ ਮੂੰਹ 'ਚ।
ਨਹੀਂ, ਖਾਣ ਵਾਲੀ ਤਾਂ ਲਾਈਨ ਲੱਗੀ ਪਈ ਹੈ ਪਹਿਲੇ ਹੀ, ਜਵਾਕ ਕਹਿੰਦੇ ਦੇ ਦੋ, ਦੇ ਦੋ।
ਉਹ ਤਾਂ ਮਾੜਾ ਜਿਹਾ ਪਤਾ ਲੱਗਣਾ ਚਾਹੀਦਾ ਵੀ ਰਸੋਈ 'ਚ ਚਲੇ ਗਏ, ਜਦੇ ਰੌਲਾ ਪਾ ਲੈਂਦੇ ਨੇ ਵੀ ਚੀਚੀ ਬਣਦੀ ਆ।
ਸੀਸ ਤਾਂ ਕੜਾਹੀ ਧਰੀ ਤੈਨੂੰ ਪਤਾ ਲੱਗ ਜਾਂਦਾ ਵੀ ਕੋਈ ਚੀਜ਼ੀ ਬਣਨ ਲੱਗੀ।
ਵੀ ਕੁਛ ਬਣਾਉਂਦੇ ਨੇ, ਰੌਲਾ ਪਾ ਲੈਂਦੀ ਆ।
ਹਾਂ, ਦੇਖੀ ਅਗਲੇ ਦੋਏ ਪਰਸ ਚੱਕ ਕੇ ਜਾਣ ਲੱਗ ਗਈ।
ਅਸੀਸ ਆਪਦੇ ਪਰਸ ਚੱਕੀ ਫਿਰਦਾ, ਮਸਤੀ ਕਰਦਾ।
ਕੀ ਖਾਊਗਾ ਸੀਸ?
ਕੀ ਬਣਦਾ ਪੁੱਤ? ਕੀ ਬਣਦਾ ਪੁੱਤ? ਹੈਂ?
ਜੇ ਪਾਇਓ।
ਵੀ ਆ ਅੱਛਾ। ਸੀਸ, ਤੂੰ ਕੀ ਕਰਨਾ ਇੱਥੇ? ਹਰਜੀਤ, ਉਹਨੂੰ ਤੇਰਾ ਚਾਕ ਮਿਲ ਗਿਆ, ਦੇਖ ਕੰਧ ਦਾ ਹਾਲ।
ਪਤਾ ਨਹੀਂ ਕਿੱਥੋਂ ਲਿਆਈ ਇਹ ਚਾਕ।
ਆਉਂਦਾ ਤੇਰਾ ਪਾਪਾ, ਇੰਨਾ ਚੰਗਾ ਓਲੇ ਚ ਕਰ।
ਇੱਥੇ ਬੜੀ ਸਰਫ ਵਿੱਚ ਫੇਰ ਹੁਣ ਇਹਨੇ ਆਹੀ ਕੁਛ ਕਰਨਾ।
ਹੁਣ ਤਾਂ ਕਹੇਗਾ ਰਵੀ ਨੂੰ ਵੀ ਆ ਜੀ ਸਵੇਰੇ।
ਹਾਂ, ਮੈਂ ਕਿਹਾ ਆ ਗਈ। ਮਨੇ ਕਰਦਾ ਤੇਜ਼ ਮਨੇ।
ਥੋੜਾ ਜਿਹਾ ਕਰ ਲਾ।
ਉਹ ਨਾ ਹੋ ਜਾਣ, ਬਹੁਤ ਗਰਮ ਆ ਤੇਲ, ਮੱਚ ਜੇ ਹੀ ਨਾ ਜਾਣ।
ਲਿਆਉਣੀ।
ਆ ਕੇ ਬੈਠੋ ਉਰੇ, ਨਹੀਂ ਕੁਛ ਵੀ ਮਿਲਣਾ ਤੁਹਾਨੂੰ।
ਤੇਲ ਆ, ਮੰਮਾ ਨੇ ਨਹੀਂ ਆਉਣਾ, ਮੰਮਾ ਨੇ ਕੰਮ ਕਰਨਾ, ਚੀਜ਼ੀ ਬਣਾਉਣੀ ਆ।
ਆਹ ਦੇਖ ਲਓ ਜੀ, ਸਾਡੀ ਰੇਹੜੀ ਤੇ ਭੀੜ ਬਹੁਤ ਲੱਗ ਗਈ ਜੀ। ਕੁਰਸੀ ਲਾ ਲਈ ਸਾਡੀ ਰੇਹੜੀ ਦੇ ਕੋਲ, ਲੈਣ ਲੱਗ ਗਈ।
ਚੀਜ਼ਾਂ ਹਜੇ ਚਾਰ ਬਣੀਆਂ ਨੇ ਜੀ, ਬੱਚੇ ਖਾਣ ਨੂੰ ਪਹਿਲਾਂ ਆ ਗਏ।
ਨਾ ਤਰੀਕਾ ਤਾਂ ਦੇਖ ਲਓ, ਕੁਰਸੀ ਲਾ ਕੇ ਕੋਲ ਉੱਪਰ ਚੜ੍ਹ ਗਏ ਦੋਏ ਜਣੇ। ਹੁਣ ਖੜੇ ਦੇਖਦੇ ਨੇ ਵੀ ਕੀ ਬਣਦਾ,
ਨਾ ਬਈ, ਨਾ ਬਈ, ਨਾ ਬਈ, ਗਰਮ ਨੇ ਚੀਜ਼ਾਂ ਬਹੁਤ।
ਇੱਕ ਮਾੜੀ ਜਿਹੀ ਆਵਾਜ਼ ਕਰਿਆ ਵੀ ਕਹੀ ਜਾਂਦੇ ਗੁਰਬਾਣੀ ਦੀ ਆਵਾਜ਼।
ਕੀ ਹੋ ਰਿਹਾ ਹਨਾ।
ਇਹ ਨਾ ਥੱਲੇ ਲਾ ਕੇ ਕੁਰਸੀ ਚੱਕੋ ਪਰੇ।
ਬਈ ਗਰਮ ਤੇਲ ਹੈ ਬੱਚਿਓ।
ਚਲੋ ਹੇਠਾਂ ਚਲੋ ਚਲੋ।
ਪਰੇ ਚਲੇ ਜਾ, ਛਿੱਟਾ ਪੈ ਜੂ ਪਾਸਾ। ਹਰਜੀਤ ਫੜੀ, ਦੇਖੀ ਕੀ ਕਰਦੀ ਆ।
ਨਾ ਖਾਣਾ ਨਹੀਂ? ਲਿਆ ਫੜਾ ਦੇ ਕੌਲੀ, ਲਿਆ ਫੜਾ ਦੇ, ਬਸ ਛੱਡ। ਫੇਰ ਨਾਲੇ ਖਾਣਾ ਨਹੀਂ, ਨਾਲੇ ਉਹ ਕਰਨਾ। ਮੈਂ ਇਹਨੂੰ ਕੀ ਕਰਾਂ? ਉੱਥੇ ਚਲੇ ਜਾਓ।
ਸਾਰੀ ਹੁਣ ਪਲੇਟਾਂ ਪਲੂਟਾਂ ਲਾ ਕੇ ਵੀਡੀਓ ਚੰਗੀ ਤਰ੍ਹਾਂ ਬਣਾਉਣੀ ਆ।
ਹਾਂ ਤਾਂ ਪਿਆਜ਼ ਵੀ ਮੈਂ ਕਹਿੰਦੀ ਹਾਂ ਚੀਰਨ ਵਾਲੇ ਹੋਣਗੇ ਨਾ।
ਹਾਂ ਹਾਂ, ਚਲੋ।
ਕਰਦੇ ਹੋ ਤੁਸੀਂ?
ਵੀ ਕਹਿੰਦੇ ਟਿੱਕੀਆਂ ਤਿਆਰ ਹੋ ਰਹੀਆਂ ਨੇ, ਤੇਲ 'ਚ ਪਈਆਂ ਹੋਈਆਂ ਨੇ ਇੱਧਰ ਗਰਮਾ ਗਰਮ, ਇੱਧਰ ਨਾਲ ਦੀ ਨਾਲ ਪਲੇਟ 'ਚ ਚੀਨੀਆਂ ਪਈਆਂ ਨੇ ਤੇ ਹੋਰ ਆ ਰਹੀਆਂ ਨੇ ਨਾਲ ਦੀ ਨਾਲ।
ਉਹ ਵੀ ਕੱਟ ਕਰ।
ਕਹਿੰਦੇ ਮੈਂ ਪਾਸੇ ਬਦਲੀ ਟਿੱਕੀਆਂ ਤੇ, ਕਹਿੰਦੇ ਬਣਾ ਲਓ।
ਹੋਰ ਕਿਆ,
ਸੋ ਆਹ ਦੇਖੋ ਚੀਨੀਆਂ ਪਈਆਂ ਨੇ।
ਜਵਾਕਾਂ ਨੇ ਸਾਡਿਆਂ ਨੇ ਅੱਡ ਗਾਹ ਪਾਇਆ ਪਿਆ।
ਹੋਰ ਕਿਆ।
ਦਿਖਾਈਏ ਜਵਾਕ।
ਜਵਾਕ ਵੀ ਕੋਲੇ ਕੋਲੇ ਹੀ ਫਿਰਦੇ ਨੇ।
ਇੱਕ ਜਵਾਕ ਆ ਬੈਠਾ।
ਇੱਕ ਉਧਰ ਫੂਕਾਂ ਮਾਰਦਾ।
ਉਹ ਦਿਓ ਆ ਕੀ ਛਿੱਲਣ ਨੂੰ, ਕੁਛ ਵੀ ਮੂਲੀ ਛਿੱਲਣ ਨੂੰ।
ਇੱਥੇ ਚਾਕੂ ਆਪਣੀ।
ਤਾਂ ਤੁਸੀਂ ਪਾਉਣੇ ਹੁੰਦੇ ਹੋ, ਅੱਜ ਪਾਇਆ ਹੀ ਨਹੀਂ।
ਮੈਂ ਕਿਹਾ ਚੱਲ ਚੌਲਾਂ ਨਾਲ
ਮੈਂ ਤੁਹਾਨੂੰ ਅੱਗੇ ਪਿੱਛੇ ਦਾ ਦੱਸਦੀ ਹਾਂ, ਜੇ ਤੁਸੀਂ ਕੁਛ ਵੀ ਨਹੀਂ ਪਾਉਣਾ।
ਜਵਾਕਾਂ ਨੇ ਮੰਗ ਲਿਆ ਪਾਣੀ।
ਸੋ ਉਹਨੇ ਫਰਾਈ ਪੈਨ ਆ ਗਿਆ ਨੀਚੇ।
ਦੁੱਧ ਪਿਆ ਸੀ ਦੂਸਰਿਆਂ ਤੇ, ਵੈਸੇ ਤਾਂ ਦੁੱਧ ਨੂੰ ਉਬਾਲੀ ਆ ਗਈ। ਤਾਂ ਕਰਕੇ ਅੱਜ ਗਰਮ ਚੱਕਾਂਗੇ।
ਤੇ ਆ ਮੰਮੀ ਰਹੇ ਟਿੱਕੀਆਂ ਬਣਾ ਬਣਾ ਦੇ ਰਹੇ ਨੇ। ਸੋ ਇੱਧਰ ਕਹਿੰਦੇ ਕਟਿੰਗ ਹੋ ਰਹੀ ਆ ਪਿਆਜ਼ ਮੂਲੀਆਂ ਦੀ।
ਇਹ ਪਲੇਟ ਸਜਾਉਣ ਲਈ ਤਿਆਰੀ ਤਾਂ ਇੱਧਰ ਹੋ ਰਹੀ ਹੈ।
ਹਾਂ, ਹਰਤੇਗ ਵੀ ਕਰਾ ਰਿਹਾ ਨਾਲ ਦੀ ਨਾਲ। ਲਓ ਵੀ, ਟਿੱਕੀਆਂ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ ਆ ਰਿਹਾ। ਹਲਵਾਈ ਸਾਡੇ ਕੋਲ ਬਹੁਤ ਨੇ ਅੱਜ।
ਅੱਠਵੀਂ ਤੱਕ ਨੇ।
ਸੋ ਹੁਣ ਆਹ ਹਲਵਾਈ ਵੀ ਬਦਲ ਗਿਆ, ਫਰਾਈ ਵਾਲਾ, ਤੇ ਡੈਕੋਰੇਸ਼ਨ ਵੀ ਤਾਂ ਹਲਵਾਈ ਚਲਿਆ ਗਿਆ ਹੁਣ ਇੱਧਰ। ਹੁਣ ਸਰਵਿੰਗ ਵਾਲੇ ਆ ਗਏ ਇੱਧਰ।
ਇੱਕ ਆ ਸਰਵਿੰਗ ਵੀ ਚੱਲਦੀ ਆ ਉਧਰ ਨਾਲ ਦੀ ਨਾਲ।
ਟੋਪੀ ਮਾਸਟਰ। ਹਾਂ, ਉਹ ਦੇਖੋ ਸਾਡੇ, ਦੇਖੋ ਇੰਨਾ ਪਿਆਰ ਕਰਦੇ ਸੀ ਆਪਣੇ ਭੈਣ ਭਾਈਆਂ ਨੂੰ।
ਕੇਟਰਸ ਆ ਗਏ ਹੁਣ।
ਹਾਂ, ਇਹ ਟੋਪੀ ਵਾਲੇ ਹੁਣ ਕੇਟਰਿੰਗ ਆ ਗਏ।
ਕੇਟਰਿੰਗ ਆ ਗਈ ਹੈ।
ਤੇ ਇੱਕ ਆਹ ਦੇਖੋ ਗੱਬੇ ਗੱਬੇ ਖੜਾ।
ਇਹ ਸ਼ੈਫ ਆਏ, ਮਾਸਟਰ ਸ਼ੈਫ।
ਹਾਂ, ਉਹ ਕਹਿੰਦਾ ਜਿਹੜੇ ਤੁਹਾਡੇ ਔਲੇ ਪਏ ਨੇ, ਉਹ ਕਹਿੰਦਾ ਮੈਂ ਹੀ ਕਰਦਾ।
ਇਹ ਛੋਟਾ
ਆ ਇੱਕ, ਹਾਂ, ਇੱਕ ਆ ਗੋਦੀ ਚੜਿਆ ਹੋਇਆ।
ਇੱਕ ਨੇ।
ਇੱਕ ਹਲਵਾਈ ਤਾਂ ਹੋ ਗਿਆ ਵਿਹਲਾ।
ਕੀ ਹੋ ਗਿਆ?
ਆਹ ਲਾਤੀ ਚੰਟੀਆਂ, ਬਸ ਇੱਧਰ ਰਹਿ ਗਿਆ ਫਰਾਈ ਹੋਣ ਤੋਂ।
ਕੀ ਹੋ ਗਿਆ ਪੁੱਤ? ਹਾਂ, ਕੀ ਹੈ? ਉਰੇ
ਜੀ ਟਿੱਕੀਆਂ ਫਰਾਈ ਐਂਡ ਦੇ ਚਾਰ ਰਹਿ ਗਈਆਂ। ਤੇ ਲਓ ਜੀ, ਪਲੇਟ ਦੀ ਡੈਕੋਰੇਸ਼ਨ we and ਵਾਲੀ ਚਾਰ ਨਾਲ ਹੀ ਪੂਰੀ ਹੋ ਜਾਣੀ ਆਪਣੀ। ਬਾਕੀ ਬੱਚਿਆਂ ਨੇ ਸਾਰਿਆਂ ਨੇ। ਸੋ ਲਓ ਜੀ,
ਟਿੱਕੀਆਂ ਗਈਆਂ ਬਣ ਆਪਣੀ।
ਸੋ ਹੁਣ ਆਪਾਂ ਖਾਂਦੇ ਹਾਂ ਗਰਮਾ ਗਰਮ ਬਸ। ਸੇ ਕੱਢਣ ਦੀ ਨਾਲ ਦੀ ਨਾਲ ਹੀ ਹਰਜੀਤ ਲਾਉਂਦਾ ਨੇ ਪਲੇਟਾਂ ਸਾਡੀਆਂ। ਮੈਂ, ਮੰਮੀ, ਹਰਜੀਤ, ਭੈਣ, ਬੀਬੀ ਨੇ ਵੀ ਖਾ ਲਈ, ਨਾਨੀ ਬੀਬੀ ਨੇ ਵੀ ਖਾ ਲਈਆਂ, ਸਾਡੇ ਬੱਚਿਆਂ ਨੇ ਵੀ ਖਾ ਲਈਆਂ।
ਲਓ ਜੀ,
ਸਾਡੇ ਬਾਪੂ ਜੀ ਨੇ ਖਾਣੀ ਨਹੀਂ, ਉਹ ਕਹਿੰਦੇ ਮੈਨੂੰ ਭੁੱਖ ਨਹੀਂ ਗੀ, ਕਿਉਂਕਿ ਉਹਨਾਂ ਨੇ ਚਾਹ ਨਾਲ ਪਹਿਲਾਂ ਖੋਆ ਖਾ ਲਿਆ ਤੇ ਫਿਰ ਉੱਧਰ ਚਾਚੇ ਕੇ ਗਏ ਸੀ, ਉੱਥੇ ਬ੍ਰੈਡ ਖਾਏ ਚਾਹ ਨਾਲ।
ਪੌਣੀ ਕਿੱਥੇ ਰੱਖਤੀ?
ਪਤਾ ਨਹੀਂ ਮੈਨੂੰ ਤਾਂ। ਹੁਣ ਆਪਾਂ ਖਾਣ ਲੱਗੇ ਹਾਂ, ਹਰਜੀਤ ਕਰਨ ਲੱਗੇ ਨੇ ਪਲੇਟਿੰਗ।
ਛੱਡ ਨਹੀਂ ਆ, ਉਹ ਚ ਬੰਦੇ ਨਹੀਂ ਕਰ।
ਨਾ ਨਾ।
ਤੁਹਾਨੂੰ ਪਿਆਜ਼ ਪਾ
ਪਾ ਦੇ, ਹਾਂ ਹਾਂ।
ਖਾਦਾ ਸੌਸ ਤੁਹਾਨੂੰ।
ਸੋ ਲਓ ਜੀ, ਪਲੇਟਿੰਗ ਹੋ ਗਈ ਹੁਣ ਆਪਣੀ, ਬਸ ਆਪਾਂ ਲੱਗਿਆ ਖਾਣ। ਸੋ ਅੱਜ ਦੇ ਵਲੌਗ ਦਾ ਕਰਦੇ ਹਾਂ ਉਰੀ ਐਂਡ, ਤੇ ਹੁਣ ਅਸੀਂ ਆਪਣੀ ਮੀਲ ਕਰਦੇ ਹਾਂ ਇੰਜੋਏ, ਠੰਡੀ ਨਾ ਕਰੀਏ, ਤੇ ਮਿਲਦੇ ਹਾਂ ਨਵੀਂ ਵੀਡੀਓ 'ਚ। Thank you so much ਸਾਰਿਆਂ ਦਾ ਫੁੱਲ ਵੀਡੀਓ ਵਾਚ ਕਰਨ ਲਈ।